ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਪੰਜਾਬ ਵਿਧਾਨ ਸਭਾ ਦੇ ਸਾਬਕਾ ਸਪੀਕਰ ਅਤੇ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਸਾਬਕਾ ਵਿਧਾਇਕ ਰਾਣਾ ਕੇਪੀ ਸਿੰਘ ਦਾ ਜਨਮਦਿਨ ਅੱਜ ਕਾਂਗਰਸੀ ਵਰਕਰਾਂ ਵੱਲੋਂ 48 ਆਈ ਦਫ਼ਤਰ ਨੰਗਲ ਵਿਖੇ ਕੇਕ ਕੱਟ ਕੇ ਮਨਾਇਆ ਗਿਆ ਅਤੇ ਇਸ ਮੌਕੇ ਤੇ ਸਤਲੁਜ ਪਾਰਕ ਨੰਗਲ ਵਿਖੇ ਸ਼ਾਨਦਾਰ ਫਲਦਾਰ ਬੂਟੇ ਲਗਾ ਕੇ ਰਾਣਾ ਕੇਪੀ ਸਿੰਘ ਦੀ ਲੰਬੀ ਉਮਰ ਅਤੇ ਚੜ੍ਹਦੀ ਕਲਾ ਦੀ ਕਾਮਨਾ ਕੀਤੀ ਗਈ। ਆਓ ਸੁਣਦੇ ਹਾਂ ਵੱਖ-ਵੱਖ ਆਗੂਆਂ ਨੇ ਰਾਣਾ ਕੇਪੀ ਸਿੰਘ ਦੇ ਜਨਮਦਿਨ ਤੇ ਵਧਾਈ ਦਿੰਦਿਆਂ ਹੋਇਆਂ ਕੀ ਕਿਹਾ। ਦੇਖੋ ਮਨੋਜ ਕੁਮਾਰ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ ਵਿੱਚ।
ਪ੍ਰਧਾਨ ਜੀ, ਅੱਜ ਰਾਣਾ ਕੇਪੀ ਜੀ ਦਾ ਤੁਸੀਂ ਜਨਮ ਦਿਨ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਹਰ ਸਾਲ ਮਾਨਯੋਗ ਸਾਡੇ ਸਾਬਕਾ ਸਪੀਕਰ ਰਾਣਾ ਕੇਪੀ ਜੀ ਦਾ 48 ਆਈ ਦੇ ਵਿੱਚ ਬਲਾਕ ਕਾਂਗਰਸ ਕਮੇਟੀ ਵੱਲੋਂ ਇਹ ਜਨਮ ਦਿਵਸ ਮਨਾਇਆ ਜਾਂਦਾ ਹੈ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਰਾਣਾ ਜੀ ਦੀ ਜਿਹੜੀ ਹੈਗੀ ਤਰੱਕੀ ਹੋਵੇ ਔਰ ਜਿਹੜਾ ਹੈਗਾ ਸਿਹਤ ਉਹਨਾਂ ਦੀ ਬਹੁਤ ਚੜ੍ਹਦੀ ਕਲਾ ਚ ਰਹੇ। ਧੰਨਵਾਦ।
16 ਅਕਤੂਬਰ 1957 ਨੂੰ ਸਾਡੇ ਮਾਨਯੋਗ ਸਪੀਕਰ ਸਾਹਿਬ ਜੀ ਦਾ ਜਨਮ ਦਿਨ ਹੋਇਆ ਸੀਗਾ। ਉਸ ਨੂੰ ਰੀਤੀ ਰਿਵਾਜ ਦੇ ਨਾਲ ਅਸੀਂ ਹਰ ਵਰਸ਼ ਸਾਡੀ ਬਲਾਕ ਕਾਂਗਰਸ ਨੰਗਲ ਹਰ ਵਰਸ਼ ਜਨਮ ਦਿਨ ਮਨਾਉਂਦੀ ਹੈ। ਅਸੀਂ ਦੁਆ ਕਰਦੇ ਹਾਂ ਕਿ ਜੇ ਆਪਾਂ ਪਿਛਲਾ ਇਤਿਹਾਸ ਵੀ ਦੇਖੀਏ ਨੰਗਲ ਦਾ, ਅੱਜ ਬੇਸ਼ੱਕ 2014 ਤੋਂ ਮੋਦੀ ਸਾਹਿਬ ਇੱਥੇ ਆਏ ਹੈ ਸੈਂਟਰ ਦੇ ਵਿੱਚ, ਲੇਕਿਨ ਜੋ ਜਨਮ ਤੋਂ 1960 ਤੋਂ ਲੈ ਕੇ ਅੱਜ ਤੱਕ ਜੇ ਕਾਂਗਰਸ ਦਾ ਸਭ ਕੁਝ ਜੋ ਕੀਤਾ ਉਹ ਨੰਗਲ ਦੇ ਵਿੱਚ, ਉਹ ਕਾਂਗਰਸ ਦੀ ਦੇਣ ਹੈ। ਉਸ ਦੇ ਵਿੱਚ ਸਾਡੇ ਮਾਨਯੋਗ ਐਕਸ ਸਪੀਕਰ Rana KP Singh ਦੇ ਬਹੁਤ ਬੜਾ ਯੋਗਦਾਨ ਹੈ ਤੇ ਅਸੀਂ ਸਾਰਿਆਂ ਨੇ ਦੁਆ ਕੀਤੀ ਹੈ ਕਿ 2027 ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇ ਤੇ ਨੰਗਲ ਦੇ ਵਿੱਚ ਜਿਹੜਾ ਅੱਜ ਜਿਹੜਾ ਉੱਜੜਦਾ ਜਾ ਰਿਹਾ ਨੰਗਲ, ਉਹ ਖੁਸ਼ੀਆਂ ਤੇ ਜਾਵੇ। ਜੈ ਕਾਂਗਰਸ, ਜੈ ਜਨਤਾ, ਜੈ ਸੰਘਰਸ਼।
ਤੁਸੀਂ ਇਸ ਸਬੰਧ ਦੇ ਵਿੱਚ ਸ਼ਰਮਾ ਜੀ ਕੋਈ ਵਾਤਾਵਰਨ ਨੂੰ ਸ਼ੁੱਧ ਰੱਖਣ ਵਾਸਤੇ ਵੀ ਉਪਰਾਲਾ ਕੀਤਾ
ਬੂਟੇ ਲਾ
ਉਹ ਸਾਡੇ ਜਿਹੜੇ ਪ੍ਰਧਾਨ ਸੰਜੇ ਸਾਹਨੀ ਜੀ ਹੈ, ਸਾਰੀ ਟੀਮ ਜਿਹੜੀ ਹੈ ਸਤਲੁਜ ਸਦਨ ਦੇ ਵਿੱਚ ਪੰਜ ਜਿਹੜੇ ਹਰੇ
ਜਾ ਰਿਹਾ?
ਸਤਲੁਜ ਪਾਰਕ, ਸਤਲੁਜ ਪਾਰਕ।
ਪੇੜ ਲਗਾ ਰਹੇ ਜਾਂਦੇ ਹੈ।
ਅੱਜ ਹਰ ਸਾਲ ਦੀ ਤਰ੍ਹਾਂ ਬਲਾਕ ਕਾਂਗਰਸ ਕਮੇਟੀ ਤੇ ਸਾਡੇ ਸਮੂਹ ਕੌਂਸਲਰਾਂ ਵੱਲੋਂ ਸਾਡੇ ਮਾਨਯੋਗ ਸਪੀਕਰ, ਐਕਸ ਸਪੀਕਰ ਰਾਣਾ ਕੰਵਰਪਾਲ ਸਿੰਘ ਜੀ ਦਾ ਜਨਮ ਦਿਨ ਮਨਾਇਆ ਗਿਆ ਤੇ ਸਾਰਿਆਂ ਨੇ ਪਰਮਾਤਮਾ ਅੱਗੇ ਇਹੀ ਅਰਦਾਸ ਕੀਤੀ ਕਿ ਰਾਣਾ ਜੀ ਦੀ ਸਿਹਤ ਵਧੀਆ ਬਣੀ ਰਹੇ ਤਾਂ ਕਿ ਉਹ ਆਉਣ ਵਾਲੇ ਸਮੇਂ 'ਚ ਲੋਕਾਂ ਦੀ ਇਦਾਂ ਹੀ ਸੇਵਾ ਕਰਦੇ ਰਹਿਣ। ਧੰਨਵਾਦ।
ਤੇ ਅੱਜ ਜਿਹੜੇ ਪੌਦੇ ਵੀ ਲਗਾਏ ਜਾ ਰਹੇ ਆ?
ਹਾਂਜੀ, ਇਸ ਤੋਂ ਇਲਾਵਾ ਅੱਜ ਅਸੀਂ ਪਰਿਆਵਰਨ ਦੀ ਸਾਂਭ ਸੰਭਾਲ ਵਾਸਤੇ ਪੌਦਾ ਰੋਪਣ ਵੀ ਕਰ ਰਹੇ ਹਾਂ। ਰਾਣਾ ਜੀ ਦੇ ਜਨਮ ਦਿਨ ਦੇ ਮੌਕੇ ਤੇ ਸਤਲੁਜ ਪਾਰਕ ਦੇ ਵਿੱਚ ਅਸੀਂ ਹੁਣ ਛਾਇਆਦਾਰ ਤੇ ਫਲਦਾਰ ਬੂਟੇ ਲਾਵਾਂਗੇ।
ਅੱਜ ਅਸੀਂ ਪੂਰਵ ਵਿਧਾਨ ਸਭਾ ਸਪੀਕਰ ਸ਼੍ਰੀ ਰਾਣਾ ਕੰਵਰਪਾਲ ਸਿੰਘ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ 6 ਬੂਟੇ ਸਤਲੁਜ ਪਾਰਕ ਦੇ ਵਿੱਚ ਲਗਾਏ ਆ ਤੇ ਅਸੀਂ ਜਨਤਾ ਨੂੰ ਜਿਹੜੀ ਹੈ ਅਪੀਲ ਕਰਦੇ ਹਾਂ ਕਿ ਜਿਹੜੀ ਰੁੱਖ ਲਗਾਉਣ ਦੇ ਵਿੱਚ ਸਾਰਿਆਂ ਦੀ ਸਹਾਇਤਾ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਰੁੱਖ 100 ਸੁੱਖ, ਪੁਰਾਣੇ ਦੀ ਸਿਆਣੀ ਦੀ ਕਹਾਵਤਾਂ ਵੀ ਹੈਗੀਆਂ ਇਹ। ਤੇ ਧੰਨਵਾਦ ਤੁਹਾਡਾ ਜੀ ਬਹੁਤ ਬਹੁਤ। ਹੋਰ ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਰਾਣਾ ਜੀ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ, ਉਹਨਾਂ ਦੀ ਲੰਮੀ ਉਮਰ ਬਖਸ਼ੇ ਪਰਮਾਤਮਾ।